ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। FOOTBALL CLUB BINJON, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਬਈ ਪਿਛਲੇ ਮਹੀਨੇ ਵੀ ਅਸੀਂ ਇੱਕ ਸਾਈਕਲ ਕੱਢਿਆ ਸੀਗਾ ਬੱਚਿਆਂ ਦੀ ਜਿਹੜੀ ਆ ਉਤਸ਼ਾਹਤ ਵਾਸਤੇ, ਜਿਹੜੇ ਕਿ ਉਹ ਲਗਾਤਾਰ ਹੈ ਜਿਹੜੇ ਉਹ ਗਰਾਊਂਡ ਦੇ ਵਿੱਚ ਆਉਣ ਤੇ ਵਧੀਆ ਲੱਗਦਾ। ਜਦੋਂ ਲੈਟਰੀ ਕੱਢੀ ਸੀ ਅਸੀਂ ਜਿਵੇਂ ਪਿਛਲੀ ਵਾਰੀ ਸਾਰਿਆਂ ਬੱਚਿਆਂ ਦੀ, ਹੈ ਨਾ ਜੀ, ਤੇ ਹੁਣ ਵੀ ਅਸੀਂ ਇਹ ਅੱਜ ਦੋ ਸਾਈਕਲ ਕਮਲ ਇੰਗਲੈਂਡ ਤੇ ਫੌਜੀ ਕੈਨੇਡਾ। ਤਾੜੀਆਂ ਮਾਰੋ ਵੀ ਇੱਕ ਵਾਰ ਜ਼ੋਰ ਦੇ ਨਾਲ। ਕਮਲਾ ਇੰਗਲੈਂਡ, ਕਮਲ ਭਾਜੀ ਸਾਡੇ ਇੰਗਲੈਂਡ ਤੋਂ ਤੇ ਫੌਜੀ ਕੈਨੇਡਾ ਤੋਂ, ਉਹਨਾਂ ਨੇ ਦੋ ਸਾਈਕਲ ਬੱਚਿਆਂ ਵਾਸਤੇ ਇਹ ਲੋਟਰੀ 'ਚ ਕੱਢਣ ਨੂੰ ਕਿਹਾ ਸੀ ਕਿ ਵੀ ਜਿਹੜੇ ਬੱਚੇ ਆਉਂਦੇ ਆ ਸਾਰੇ ਰੈਗੂਲਰ, ਹੈ ਨਾ, ਤੇ ਉਹਨਾਂ ਦੇ ਅਸੀਂ ਕੱਢਣੇ ਹੈਗੇ ਆ। ਤੇ ਬਹੁਤ ਹੀ ਦਿਲੋਂ ਧੰਨਵਾਦ ਹੈ ਸਾਰੇ, ਬਾਕੀ ਵੀ ਸਾਰੇ NRI ਭਰਾਵਾਂ ਦਾ ਜਿਹੜੇ ਵੀ ਸਾਡੇ ਨਾਲ ਜੁੜੇ ਹੋਏ ਹੈਗੇ ਆ ਤੇ ਆਪਣੀ ਤਨ ਮਨ ਦਿਲੋਂ ਜਿਹੜੀ ਭੇਟ ਕਰਦੇ ਹੈਗੇ ਆ, ਸਾਰਾ ਜਿੰਨਾ ਵੀ ਦਸਵੰਧ ਕੱਢਦੇ ਹੈਗੇ ਆ। ਤੇ ਸਭ ਤੋਂ ਜਿਹੜੇ ਛੋਟੇ ਬੱਚੇ ਖੜੇ ਹੋ ਗਏ ਤੇ ਇਹ ਸਾਰੇ ਨਹੀਂ ਸਾਡੇ, ਤੂੰ ਆ ਜਾ। ਇੱਕ ਜਿਹੜਾ ਹੁਣ ਬੜਿਆਂ ਦਾ ਗਰੁੱਪ ਹੈਗਾ ਮੁੰਡਿਆਂ ਦਾ, ਉਹਨਾਂ ਦੀ ਲੋਟਰੀ ਪਾਈ ਹੈਗੀ ਆ। ਦੇਖੋ ਹੁਣ ਕਿਹਦੀ ਕਿਸਮਤ ਚਮਕਦੀ ਹੈਗੀ ਆ, ਜਿਹੜੇ ਸਾਈਕਲ ਜਾਊਗਾ ਇਹ, ਠੀਕ ਆ ਜੀ। ਆਹ ਲਓ, ਇੱਕ ਪਰਚੀ ਚੱਕ। ਬ੍ਰਹਮ ਬਈ।
ਚੱਲ ਵੀ ਚੱਲ, ਉੱਠ।
ਇੱਧਰ ਆ ਜਾ।
ਆਇਆ ਤੇ ਜੋੜ ਪਾ। ਬੜਾ ਕਿਹੜਾ ਹੋਇਆ?
ਮੋਹਿਤ।
ਮੋਹਿਤ।
ਅੱਛਾ, ਅੱਛਾ। ਠੀਕ ਆ, ਠੀਕ ਆ। ਲਓ ਬਈ।
ਬ੍ਰਹਮ। ਬ੍ਰਹਮ ਇੱਧਰ ਆ ਜਾ।
ਚਲੋ ਜੀ, ਮੁਬਾਰਕਾਂ ਬਈ ਸਾਰਿਆਂ ਨੂੰ। ਤੇ ਅਗਲੇ ਮਹੀਨੇ ਵੀ ਅਗਰ ਕੋਈ NRI ਭਰਾ ਸਾਡੇ ਨਾਲ ਹੋਰ ਜੁੜਿਆ ਤੇ ਅਗਲੇ ਮਹੀਨੇ ਵੀ ਇੱਦਾਂ ਹੀ ਸਾਈਕਲ ਨਿਕਲਦੇ ਰਹਿਣੇ ਆ।